ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਮੋਦੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਸਾਡੇ ਹੱਕ
ਇੱਥੇ ਰੱਖ।
ਸਾਡੇ ਹੱਕ ਸਾਡੇ ਹੱਕ
ਇੱਥੇ ਰੱਖ। ਇੱਥੇ ਰੱਖ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਅੱਜ ਅਸੀਂ ਝੁੱਗੇ ਮੇਹਰ ਸਿੰਘ ਉਰਫ ਛਾਂਗਾ ਰਾਏ ਠਾੜ ਵਿਖੇ, ਤਹਿਸੀਲ ਗੁਰੂ ਹਰਸਹਾਇ, ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ ਖੜ੍ਹੇ ਆ। ਤੋ ਅੱਜ ਪਿੰਡ ਦੀ ਜਿਹੜੀ ਇਕਾਈ ਹੈ ਝੁੱਗੇ ਮੇਹਰ ਸਿੰਘ ਦੀ, ਉਹ ਬਣਾਈ ਗਈ ਹੈ, ਜਿਸ ਦੇ ਵਿੱਚ ਪਿੰਡ ਵੱਲੋਂ ਬਹੁਤ ਬਹੁਤ ਸਹਿਯੋਗ ਮਿਲਿਆ ਔਰ ਹੁੰਮ ਹੁਮਾ ਕੇ ਜਿਹੜਾ ਇਹਨਾਂ ਨੇ ਆਪ ਸਾਨੂੰ ਸੱਦਿਆ ਹੈ ਕਿ ਪ੍ਰਧਾਨ ਜੀ ਆਓ ਤੇ ਇਕਾਈ ਦਾ ਜਿਹੜਾ ਸਾਡਾ ਜਿਹੜਾ ਇੱਥੇ ਪਿੰਡ ਦਾ ਉਹ ਬਣਾ ਕੇ ਤੇ ਸੁਧਾਰ ਕੀਤਾ ਜਾਵੇ। ਸੋ ਅਸੀਂ ਸਾਰੇ ਮੈਂਬਰਾਂ ਦਾ, ਜਿੰਨੇ ਇਕਾਈ ਮੈਂਬਰ ਇਸ ਵੇਲੇ ਇਕਾਈ ਮੈਂਬਰ ਖੜ੍ਹੇ ਆ, ਅਹੁਦੇ ਥੋੜ੍ਹੀ ਦੇਰ ਤੱਕ ਅਸੀਂ ਵੰਡ ਦੇਣੇ ਆ। ਤੇ ਇਹਨਾਂ ਦਾ ਮੈਂ ਭਾਰਤੀ ਕਿਸਾਨ ਏਕਤਾ ਡਕੌਂਦਾ ਬੂਟਾ ਸਿੰਘ ਬੁਰਜਗਿੱਲ ਵੱਲੋਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਕਿ ਜਿਨ੍ਹਾਂ ਨੇ ਆਪ ਮੁਹਾਰੇ ਜਥੇਬੰਦੀ ਦੇ ਵਿੱਚ ਆਉਣ ਦਾ ਪ੍ਰਣ ਲਿਆ ਕਿ ਅਸੀਂ ਸਾਰੇ ਜਥੇਬੰਦੀ ਦੇ ਵਿੱਚ ਆਉਣਾ ਚਾਹੁੰਦੇ ਹਾਂ। ਔਰ ਬੜੀ ਖੁਸ਼ੀ ਦੀ ਗੱਲ ਹੈ, ਅੱਜ ਅਸੀਂ ਬੂਟਾ ਸਿੰਘ ਬੁਰਜਗਿੱਲ ਜਿਹੜੇ ਨੇ ਉਹਨਾਂ ਦੇ ਪਰਿਵਾਰ ਦੇ ਵਿੱਚ ਵਾਧਾ ਕਰ ਰਹੇ ਹਾਂ। ਔਰ ਮੈਨੂੰ ਉਮੀਦ ਹੈ ਕਿ ਹਜੇ ਜਿਹੜੇ ਸਾਡੇ ਚੰਦ ਸਾਥੀ ਗਏ ਵੇ ਆ ਬਿਆਸ, ਉਹ ਆਏ ਨਹੀਂ ਗੇ, ਉਹ ਆ ਜਾਣਗੇ ਤੇ ਇਕਾਈ ਦੇ ਵਿੱਚ ਹੋਰ ਵੀ ਵਾਧਾ ਹੋਵੇਗਾ। ਇਸ ਦੇ ਨਾਲ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਹੋਇਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਛਾ ਮਾਸਟਰ, ਇਹ ਕੋਈ ਪ੍ਰਧਾਨ ਹੀ ਬਣਾਓਗੇ ਤੁਸੀਂ ਇਸ ਪਿੰਡ ਦਾ ਕਿ ਕਿਵੇਂ, ਕੀ ਹਿਸਾਬ?
ਪ੍ਰਧਾਨ ਡਾਕਟਰ ਸਾਹਿਬ ਹੁਣੇ ਬਣਾਉਣੇ ਆ, ਰਜਿਸਟਰ ਸਾਡੇ ਕੋਲੇ ਆ। ਹਾਂਜੀ। ਅਹੁਦੇ ਹੁਣ ਵੰਡਣ ਲੱਗੇ, ਕਿਉਂ ਅਸੀਂ ਨਹੀਂ ਬਣਾਉਣਾ।
ਠੀਕ ਹੈ ਜੀ।
ਪ੍ਰਧਾਨਗੀ ਇਹਨਾਂ ਨੇ ਆਪ ਜਿਹੜੇ ਸਹਿਮਤੀ ਨਾਲ ਦੇਣੇ ਆ, ਸੀਨੀਅਰ ਮੀਤ ਪ੍ਰਧਾਨ, ਜਨਰਲ।